ਇਹ ਤਸਵੀਰਾਂ ਖੰਨਾ ਦੇ ਅਮਲੋਹ ਰੋਡ ਦੀਆਂ ਨੇ। ਇੱਥੇ ਇੱਕ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਇੱਕ ਵਿਅਕਤੀ ਦੀ ਜਾਨ ਲੈ ਲਈ। ਟਰੈਕਟਰ ਇੰਨਾ ਤੇਜ਼ ਸੀ ਕਿ ਉਹ ਬੇਕਾਬੂ ਹੋ ਗਿਆ, ਨਤੀਜਾ ਬਿਜਲੀ ਦੇ ਖੰਭੇ ਨਾਲ ਟਕਰਾਉਣ ਬਾਅਦ ਇੱਕ ਦੁਕਾਨ ਅੰਦਰ ਵੜ ਗਿਆ ਅਤੇ ਦੁਕਾਨਦਾਰ ਨੂੰ ਕੁਚਲ ਦਿੱਤਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਕਈ ਲੋਕਾਂ ਨੇ ਮੌਕੇ ਤੋਂ ਭੱਜ ਕੇ ਜਾਨ ਬਚਾਈ।
ਤੇ ਟਰੈਕਟਰ ਬਹੁਤ ਤੇਜ਼ ਆਇਆ ਜੀ, ਇੱਕੋ ਲਖਤ ਕੱਟ ਮਾਰਿਆ ਜੀ ਇਹਨੇ।
ਅੱਛਾ, ਹਾਂ,
ਮੈਂ ਤਾਂ ਗਿਰ ਗਿਆ ਜੀ, ਮੈਨੂੰ ਆਪਣੇ ਆਪ ਦਾ ਪਤਾ ਨਹੀਂ ਲੱਗਾ ਕਿੰਨਾ ਚਿਰ ਜੀ। ਫਿਰ ਮੈਂ ਉੱਠਿਆ, ਫਟਾਫਟ ਦੇਖਿਆ, ਮੈਂ ਟਰੈਕਟਰ ਤੋਂ ਜਾ ਕੇ ਦੇਖਿਆ ਵੀ ਇਹ ਬੰਦਾ ਮਾਰ ਕੇ ਨਿਕਲਣ ਲੱਗਿਆ।
ਅੱਛਾ,
ਫਿਰ ਟਰੈਕਟਰ ਬੰਦ ਹੋ ਗਿਆ ਯਾਰ।
ਹਾਂ ਹਾਂ,
ਫਿਰ ਫੜ ਲਿਆ ਜੀ ਉਹਨੂੰ ਅਸੀਂ ਜਾ ਕੇ, ਫਿਰ ਪੁਲਿਸ ਵਾਲਿਆਂ ਦੇ ਹਵਾਲੇ ਕੀਤਾ ਇਹਨੂੰ ਆ ਕੇ।
ਅੱਛਾ ਅੱਛਾ।
ਉਹ ਤਾਂ ਮੈਂ ਬਾਅਦ ਚ ਦੇਖਿਆ ਵੀ ਬੰਦਾ ਥੱਲੇ ਦੇ ਕੇ ਮਾਰ ਵੀ ਦਿੱਤਾ ਜੀ ਇਹਨੇ।
ਕਿੰਨੇ ਕੁ ਬੰਦੇ ਕੰਮ ਕਰਦੇ ਪਏ ਸੀਗੇ?
ਮੈਂ ਇਹ ਚਾਰ ਪੰਜ ਜਾਣੇ ਸੀਗੇ ਜੀ ਉਰੇ।
ਅੱਛਾ, ਤੁਸੀਂ ਆਪਣਾ ਬਚਾਅ ਕਿਵੇਂ ਕੀਤਾ?
ਮੈਂ ਇਕੱਲਾ ਬੈਠਾ, ਮੈਂ ਖੁੰਝੇ ਤੇ ਬੈਠਾ, ਮੇਰੇ ਮਾੜੇ ਸਾਈਡ ਲੱਗੇ ਯਾਰ, ਮੈਂ ਪਿੱਛੇ ਨੂੰ ਗਿਰ ਗਿਆ ਜੀ।
ਜਿਨ੍ਹਾਂ ਦੀ ਡੈਥ ਹੋਈ, ਤੁਸੀਂ ਕੰਮ ਕਰਦੇ ਹੋ ਉਹਨਾਂ ਕੋਲ?
ਨਾ, ਮੈਂ ਉਰਲੇ ਪਾਸੇ ਕਰਦਾ, ਉਹਦੇ ਭਰਾ ਕੋਲੇ ਕਰਦਾ ਜੀ।
ਅੱਛਾ, ਉਹਨਾਂ ਦੇ ਭਰਾ ਕੋਲ ਤੁਸੀਂ ਕੰਮ ਕਰਦੇ ਹੋ।
ਹਾਂ, ਉਹਦੇ ਭਰਾ ਕੋਲ ਕਰਦਾ ਜੀ ਮੈਂ।
ਅੱਛਾ
ਹਾਂਜੀ
ਜਿਹਨੇ ਡੈਥ ਹੋਈ ਉਹਨਾਂ ਦੇ ਕੀ ਨਾਮ ਹੈ ਜੀ?
ਹਾਂਜੀ।
ਜਿਹਨੇ ਡੈਥ ਹੋਈ ਉਹਨਾਂ ਦਾ ਕੀ ਨਾਮ ਹੈ?
ਬਲਦੇਵ ਰਾਜ ਆ ਜੀ ਉਹਦਾ ਨਾਮ।
ਅੱਛਾ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ 60 65 ਦੇ ਲਵੇ ਤਾਣੀ ਹੋਣੀ ਹੈ ਜੀ।
ਅੱਛਾ।
ਹਾਂਜੀ।
ਤੇ ਹੁਣ ਡਰਾਈਵਰ ਨੇ ਕੀ ਨਸ਼ਾ ਵਗੈਰਾ ਕੀਤਾ ਹੈ ਜਾਂ ਕੀ ਹੈ?
ਇਹ ਲੱਗਦਾ ਜੀ ਨਸ਼ਾ ਕੀਤਾ ਲੱਗਦਾ ਜੀ ਬੰਦੇ ਦਾ ਜੀ।
ਪਿੱਛੋਂ ਹੀ ਤੇਜ਼ ਆ ਰਿਹਾ ਸੀਗਾ?
ਬਹੁਤ ਸਪੀਡ ਨਾਲ ਤੇਜ਼ ਆਇਆ ਜੀ, ਟਰੈਕਟਰ ਸਾਂਭੇ ਨਹੀਂ ਗਏ ਕੋਲੋਂ।
ਓਕੇ।
ਇਹ ਤਾਂ ਰੱਬ ਵੱਲੋਂ ਮਾੜਾ ਜਿਹਾ ਹੋਰ ਤੇ ਟੇਢਾ ਕਰਕੇ ਫਿਰ ਸਾਰੇ ਲੈ ਗਏ ਸੀ ਇਹ।
ਆ ਖੰਭੇ, ਸਕੂਟਰ, ਮੋਟਰਸਾਈਕਲ ਤੋੜੇ ਪਏ ਨੇ
ਸਭ ਸਕੂਟਰੀਆਂ ਤੋੜਤੀਆਂ, ਮੋਟਰਸਾਈਕਲ ਤੋੜਤੇ ਜੀ।
ਇਹ ਨਾ ਜੀ ਇੱਕ ਟਰੈਕਟਰ ਆਪਣੇ ਟਰਾਲੀ ਦਾ ਚਾਲਕ ਸੀਗਾ, ਜਿਹੜਾ ਅਣਗਹਿਲੀ ਨਾਲ ਚਲਾਉਂਦੇ ਹੋਏ, ਜਿਹੜੇ ਉੱਥੇ ਇੱਕ ਸ਼ੋਪ ਸੀਗੀ ਅਮਲੋਹ ਰੋਡ ਖੰਨਾ ਦੇ ਉੱਪਰ ਬੁਲੰਦ ਐਗਰੀਕਲਚਰ ਕਰਕੇ, ਅਤੇ ਉਹਨਾਂ ਦੇ ਮਾਲਕ ਸੀਗੇ ਉੱਥੇ, ਉਹਨਾਂ ਨੂੰ ਨਾ ਲਾਪਰਵਾਹੀ ਨਾਲ ਟਰੈਕਟਰ ਟਰਾਲੀ ਚਲਾਉਂਦੇ ਹੋਏ ਉਹਨਾਂ ਨੂੰ ਐਕਸੀਡੈਂਟ ਟੱਕਰ ਮਾਰ ਕੇ ਐਕਸੀਡੈਂਟ ਕੀਤਾ ਜੀ ਉਹਨਾਂ ਨੇ।
ਉਹ ਉਹਨਾਂ ਦੀ ਡੈਥ ਵਗੈਰਾ ਹੋਈ ਉਹਦੇ ਵਿੱਚ?
ਹਾਂਜੀ, ਉਹਨਾਂ ਦੀ ਡੈਥ ਹੋ ਗਈ ਹੈ ਅਤੇ ਆਪਾਂ ਬੋਡੀ ਸ਼ਿਫਟ ਕਰਵਾਤੀ ਹੈ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ, ਅਤੇ ਅੱਗੇ ਜੋ ਵੀ ਆਪਣੇ ਪਰਿਵਾਰ ਵਾਲੇ ਆਪਣੇ ਦੂਜੇ ਬਿਆਨ ਦੇਣਗੇ, ਜੋ ਵੀ ਸਾਨੂੰ ਸਟੇਟਮੈਂਟ ਮਿਲਦੀ ਉਹਦੇ ਅਨੁਸਾਰ ਅਸੀਂ ਕਾਰਵਾਈ ਕਰਾਂਗੇ ਜਿਹੜੀ ਬਣਦੀ ਹੈ।
ਸਰ, ਜਿਹੜਾ ਚਾਲਕ ਸੀਗਾ, ਟਰੈਕਟਰ ਚਾਲਕ, ਉਹਨੂੰ
ਉਹਨੂੰ ਆਪਾਂ ਕਰ ਲੈਂਦੇ ਹਾਂ ਰਾਊਂਡ ਅਪ ਜੀ। ਉਹਨਾਂ ਦੇ ਆਪਣੇ ਟਰੈਕਟਰ ਉੱਥੇ ਹੀ ਖੜ੍ਹਾ ਮੌਕੇ ਦੇ ਉੱਪਰ, ਉਹ ਸਾਡੇ ਕੋਲ ਬਰਾਮਦ ਹੋ ਗਿਆ ਟਰੈਕਟਰ।